ਹਾਂਜੀ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਆਪਣੀ ਰਸੋਈ ਤੋਂ ਸ਼ੁਰੂ ਤੇ ਰਸੋਈ 'ਚ ਖਤਮ ਹੁੰਦੀਆਂ ਨੇ। ਮੈਂ ਹਰ ਵਾਰ ਤੁਹਾਨੂੰ ਦੱਸਦੀ ਹਾਂ, ਕਿਉਂਕਿ ਕੁਝ ਕੁ ਸਾਲਾਂ ਦਾ ਹਨਾ ਆਪਾਂ ਦੇਖ ਰਹੇ ਹਾਂ ਕਿ ਕੈਂਸਰ ਦੀ ਬਿਮਾਰੀ ਬਹੁਤ ਹੀ ਜ਼ਿਆਦਾ ਵੱਧਦੀ ਜਾ ਰਹੀ ਹੈ, ਜਿੱਦਾਂ ਕਿ ਲੀਵਰ ਕੈਂਸਰ, ਆਪਣਾ ਕਿਡਨੀ ਦੇ ਵਿੱਚ ਕੈਂਸਰ ਹਨਾ, ਪੇਟ ਦੇ ਵਿੱਚ ਕੈਂਸਰ, ਗਲੇ ਦੇ ਕੈਂਸਰ, ਪਤਾ ਨਹੀਂ ਕਿੰਨੇ ਕੁ ਹਨਾ ਤਰ੍ਹਾਂ ਦੇ ਕੈਂਸਰ ਆਪਾਂ ਨੂੰ ਹੁੰਦੇ ਜਾ ਰਹੇ ਨੇ। ਸਭ ਤੋਂ ਮੇਨ ਚੱਲ ਰਿਹਾ ਅੱਜ ਕੱਲ੍ਹ ਬਲੱਡ ਕੈਂਸਰ ਤੇ ਬ੍ਰੈਸਟ ਕੈਂਸਰ। ਦੇਖੋ, ਬ੍ਰੈਸਟ ਕੈਂਸਰ ਕਿਉਂ ਹੁੰਦਾ, ਕੀ ਕਾਰਨ ਹੈ, ਆਪਾਂ ਸਾਰਾ ਕੁਝ ਤੁਹਾਨੂੰ ਦੱਸਦੇ ਹਾਂ। ਤੇ ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਪਣੇ ਚੈਨਲ ਦਾ ਨਾਮ Maa ka pyarorvlogs ਹੈ। ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਦੇਖੋ, ਆਪਾਂ ਕੋਈ ਡਾਕਟਰ ਤਾਂ ਨਹੀਂ ਹੈਗੇ, ਪਰ ਜਿੰਨਾ ਕੁ ਨੌਲੇਜ ਹੈ ਉਹਦੇ ਹਿਸਾਬ ਨਾਲ ਤੁਹਾਨੂੰ ਦੱਸ ਰਹੇ ਹਾਂ, ਕਿਉਂਕਿ ਨੌਲੇਜ ਕੋਈ ਹੈ ਨਾ ਕਿਸੇ ਦਾ ਮੁਹਤਾਜ ਨਹੀਂ ਹੁੰਦੀ, ਕਿਤੋਂ ਵੀ ਆਪਾਂ ਹਾਸਲ ਕਰ ਸਕਦੇ ਹਾਂਗੇ। ਤੇ ਦੇਖੋ, ਜਿਹੜਾ ਬਲੱਡ ਕੈਂਸਰ ਵਗੈਰਾ ਦੀਆਂ ਬਿਮਾਰੀਆਂ ਨੇ ਹਨਾ, ਇਹ ਆਪਣੇ ਕਿਚਨ 'ਚੋਂ ਸਟਾਰਟ ਹੁੰਦੀਆਂ ਨੇ, ਕਿਉਂਕਿ ਆਪਣੇ ਕਿਚਨ ਦੇ ਵਿੱਚ ਆਪਾਂ ਨੇ ਇੰਨਾ ਫਾਸਟ ਫੂਡ, ਇੰਨੀਆਂ ਜ਼ਿਆਦਾ ਜੰਕ ਫੂਡ, ਇੰਨਾ ਜ਼ਿਆਦਾ ਕੈਮੀਕਲ ਵਾੜ ਲਿਆ, ਜਿਹੜੇ ਆਪਣੇ ਐਲੂਮੀਨੀਅਮ ਦੇ ਬਰਤਨ ਵਗੈਰਾ ਨੇ ਹਨਾ, ਉੱਥੋਂ ਹੀ ਸਟਾਰਟ ਹੋ ਜਾਂਦਾ ਹੈਗਾ। ਪਹਿਲਾਂ ਦੇਖੋ, ਜਦੋਂ ਬਜ਼ੁਰਗ ਹੁੰਦੇ ਸੀ ਪਹਿਲਾਂ ਵਾਲੇ ਸਮੇਂ ਦੇ ਵਿੱਚ ਹਨਾ, ਚਾਂਦੀ ਦੇ, ਪਿੱਤਲ ਦੇ, ਤਾਂਬੇ ਦੇ ਬਰਤਨਾਂ ਜਾਂ ਲੋਹੇ ਦੇ ਬਰਤਨਾਂ ਦੇ ਵਿੱਚ ਖਾਣੇ ਬਣਾਏ ਜਾਂਦੇ ਸੀਗੇ, ਜਿਹਦੇ ਨਾਲ ਹਨਾ ਸਰੀਰ ਦੇ ਤੱਤ ਵੀ ਪੂਰੇ ਹੁੰਦੇ ਸੀ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਯੂਜ਼ ਨਹੀਂ ਹੁੰਦਾ ਸੀ। ਆਪਾਂ ਰੇਹਾਂ ਸਪਰੇਹਾਂ ਦੇ ਨਾਲ ਖੁਦ ਹੀ ਆਪਦੇ ਸਰੀਰ ਨੂੰ ਹਨਾ ਇੱਕ ਭਿਆਨਕ ਬਿਮਾਰੀਆਂ ਦੇ ਨਾਲ ਚੰਬੇੜ ਰਹੇ ਹਾਂ। ਆਪਣੇ ਆਪ ਆਪਾਂ ਹਨਾ ਹਰ ਇੱਕ ਬਿਮਾਰੀ ਨੂੰ ਲਗਾ ਰਹੇ ਹਾਂਗੇ। ਹਾਂਜੀ, ਕੁਝ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਰਸੋਈ ਦੇ ਵਿੱਚੋਂ ਹਨਾ ਬਾਹਰ ਕੱਢ ਦੋਗੇ ਤਾਂ ਤੁਹਾਡੇ ਘਰ ਦੇ ਵਿੱਚ ਬਹੁਤ ਸਾਰੀਆਂ ਨਾ ਬਿਮਾਰੀਆਂ ਤੋਂ ਤੁਸੀਂ ਰਾਹਤ ਪਾ ਲਓਗੇ। ਸਭ ਤੋਂ ਪਹਿਲਾਂ ਐਲੂਮੀਨੀਅਮ ਦੇ ਬਰਤਨ ਤੇ ਦੂਸਰਾ ਜਿਹੜੇ ਹਨਾ ਆਪਾਂ ਵਰਤਦੇ ਆਂਗੇ ਚੀਨੀ ਚਿੱਟੀ ਹੈ ਨਾ, ਚੀਨੀ ਹੈ ਜਿਹੜੀ, ਇਹ ਸਭ ਤੋਂ ਵੱਡਾ ਮੇਨ ਕਾਰਨ ਹੈ, ਕਿਉਂਕਿ ਸ਼ੂਗਰ ਦੀ ਬਿਮਾਰੀ ਅੱਜ ਕੱਲ੍ਹ ਹਰ ਇੱਕ ਨੂੰ ਹੋ ਰਹੀ ਹੈ। ਇਹਦੀ ਜਗ੍ਹਾ ਤੇ ਸ਼ੱਕਰ ਜਾਂ ਗੁੜ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਦੂਸਰਾ ਹਨਾ ਨਮਕ ਹੈ ਜਿਹੜਾ, ਟਾਟਾ ਵਾਲੇ ਨਮਕ ਨੇਗੇ, ਦੇਖੋ ਇਹ ਵੀ ਬਹੁਤ ਜ਼ਿਆਦਾ ਨੇ, ਇਹਦੀ ਜਗ੍ਹਾ ਸੇਂਧਾ ਨਮਕ ਤੁਸੀਂ ਯੂਜ਼ ਕਰੋ ਜਾਂ ਕਾਲਾ ਨਮਕ ਯੂਜ਼ ਕਰ ਲਓ। ਦੇਖੋ, ਇਦਾਂ ਦੀਆਂ ਨਾ ਕਈ ਨੇ ਰਿਫਾਈਂਡ ਹੈਗਾ, ਜਿੱਦਾਂ ਉਹਦੀ ਜਗ੍ਹਾ ਤੁਸੀਂ ਸਰੋਂ ਦਾ ਤੇਲ ਯੂਜ਼ ਕਰੋ, ਜਾਂ ਚਲੋ ਦੇਸੀ ਘਿਓ ਆਪਾਂ ਹਰ ਇੱਕ ਨਹੀਂ ਯੂਜ਼ ਕਰ ਸਕਦਾ ਤਾਂ ਤੁਸੀਂ ਸਰੋਂ ਦਾ ਤੇਲ ਯੂਜ਼ ਕਰ ਸਕਦੇ ਹੋ। ਪਲੀਜ਼ ਮੈਂ ਸਾਰਿਆਂ ਨੂੰ ਰਿਕਵੈਸਟ ਕਰੂੰਗੀ। ਤੇ ਅੱਜ ਆਪਾਂ ਗੱਲ ਕਰਦੇ ਹਾਂ ਬ੍ਰੈਸਟ ਕੈਂਸਰ ਬਾਰੇ ਨਾ, ਜਿਹੜਾ ਕਿ ਅੱਜਕੱਲ੍ਹ ਬਹੁਤ ਜ਼ਿਆਦਾ ਹੋ ਰਿਹਾ। ਇੱਕ ਛੋਟੀ ਜਿਹੀ ਦਿੱਖ ਕਰਕੇ ਵੀ ਮੇਰੀ ਖੂਬਸੂਰਤੀ ਖਰਾਬ ਨਾ ਹੋਵੇ। ਜਿਹੜੀਆਂ ਅੱਜਕੱਲ੍ਹ ਸਿਸਟਰ ਨੇਗੀਆਂ, ਛੋਟੀਆਂ ਭੈਣਾਂ ਨੇਗੀਆਂ ਮੇਰੀਆਂ, ਹਨਾ ਲੜਕੀਆਂ ਨੇਗੀਆਂ ਛੋਟੀਆਂ, ਉਹਨਾਂ ਜਦੋਂ ਬੱਚਾ ਹੁੰਦਾ ਡਿਲੀਵਰੀ ਦੇ ਟਾਈਮ ਆਪਣਾ ਹਨਾ ਦੁੱਧ ਹੁੰਦਾ ਜਿਹੜਾ ਫੀਡ ਹੁੰਦਾ ਬੱਚਿਆਂ ਵਾਸਤੇ ਨਾ ਬਹੁਤ ਜ਼ਰੂਰੀ ਹੈ। ਇੱਕ ਤਾਂ ਕਿਉਂਕਿ 6 ਮਹੀਨੇ ਤੱਕ ਬੱਚੇ ਵਾਸਤੇ ਨਾ ਮਾਂ ਦਾ ਦੁੱਧ ਇੱਕ ਅੰਮ੍ਰਿਤ ਦੇ ਬਰਾਬਰ ਹੈਗਾ। ਇੱਕ ਵੀ ਹਾਂ ਮੇਰਾ ਸਰੀਰ ਨਾ ਖਰਾਬ ਹੋਵੇ, ਇਸ ਲਈ ਨਾ ਉਹ ਆਪਣਾ ਜਿਹੜਾ ਦੁੱਧ ਹੈਗਾ ਨਾ ਬੱਚੇ ਨੂੰ ਨਹੀਂ ਪਿਲਾਉਂਦੀਆਂ, ਇਦਾਂ ਦੀਆਂ ਦਵਾਈਆਂ ਖਾਈ ਜਾਂਦੀਆਂ ਨੇ, ਜਿਹਦੇ ਨਾਲ ਜਿਹੜਾ ਕਿ ਕਿਉਂਕਿ ਪਰਮਾਤਮਾ ਨੇ ਉਹ ਜਿਹੜਾ ਹਨਾ ਦੁੱਧ ਆਉਂਦਾ ਹੈਗਾ ਹਨਾ ਛਾਤੀ ਦੇ ਵਿੱਚ, ਉਹ ਪਰਮਾਤਮਾ ਦੀ ਦੇਣ ਹੈਗੀ ਹੈ ਨਾ। ਜਦੋਂ ਬੱਚਾ ਦੇਖੋ ਹੋਣ ਵਾਲਾ ਹੁੰਦਾ, ਆਪਣੇ ਆਪ ਹੁੰਦਾ, ਵੈਸੇ ਨਹੀਂ ਆਉਂਦਾ, ਨਾ ਪਹਿਲਾਂ ਆਵੇ ਨਾ ਮਗਰੋਂ ਆਵੇ ਨਾ। ਤੇ ਜਦੋਂ ਉਹ ਹਨਾ ਬ੍ਰੈਸਟ ਦੇ ਵਿੱਚ ਜਿਹੜਾ ਉਹ ਦੁੱਧ ਹੈ ਨਾ ਜੰਮਦਾ ਹੈਗਾ ਹਨਾ, ਫੀਡ ਉਹ ਨਹੀਂ ਬੱਚਾ ਪੀਂਦਾ ਹੈਗਾ। ਦੇਖੋ, ਇੱਕ ਥੋੜੀ ਜਿਹੀ ਖੂਬਸੂਰਤੀ ਕਰਕੇ ਤੁਸੀਂ, ਕਿਉਂਕਿ ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਦੇਖੋ ਉਹਨਾਂ ਨੂੰ ਪੁੱਛ ਕੇ ਦੇਖੋ, ਕਿਉਂਕਿ ਮਾਂ ਦੀ ਝੋਲੀ ਵਿੱਚ ਜਦੋਂ ਬੱਚਾ ਆਉਂਦਾ ਹੈ ਨਾ, ਉਦੋਂ ਹੀ ਉਹ ਆਪਣੇ ਆਪ ਨੂੰ ਸੰਪੂਰਨ ਸਮਝਦੀ ਹੈ, ਆਪਣੇ ਆਪ ਨੂੰ ਹਨਾ ਇੱਕ ਬਹੁਤ ਹੀ ਜ਼ਿਆਦਾ ਭਾਗਿਆਸ਼ਾਲੀ ਸਮਝਦੀ ਹੈਗੀ। ਤੇ ਦੇਖੋ, ਜਦੋਂ ਇਦਾਂ ਦੀਆਂ ਕੋਈ ਦਵਾਈਆਂ ਲੈ ਲੈ ਕੇ ਜਿਹੜੀ ਬ੍ਰੈਸਟ ਹੁੰਦੀ ਹੈ, ਜਿਹੜੀ ਆਪਾਂ ਦੁੱਧ ਹੈ ਨਾ ਉਹਨੂੰ ਰੋਕ ਦਿੰਦੇ ਹਾਂ, ਉਹਨੂੰ ਮਚਾ ਦਿੰਦੇ ਆਂਗੇ, ਤਾਂ ਉਹਦੀਆਂ ਗੱਠਾਂ ਬਣ ਬਣ ਕੇ ਹਨਾ ਉਸੇ ਨਾਲ ਹੀ ਤੁਹਾਡੇ ਨਾ ਛਾਤੀ ਦੇ ਵਿੱਚ ਬ੍ਰੈਸਟ ਕੈਂਸਰ ਆਉਂਦਾ, ਰੂਪ ਧਾਰਨ ਕਰਦਾ ਹੈਗਾ। ਦੇਖੋ, ਖੁਦ ਆਪਾਂ ਆਪਣੇ ਹੱਥੀਂ ਇਸ ਚੀਜ਼ਾਂ ਦੀਆਂ ਬਿਮਾਰੀਆਂ ਨੂੰ ਹਨਾ ਉਹ ਕਰ ਰਹੇ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਿਹਾ। ਸਿਰਫ ਮੇਨ ਕਾਰਨ ਇਹਦਾ ਇਹੀ ਹੈ ਕਿ ਜਿਹੜੀਆਂ ਮੇਰੀਆਂ ਭੈਣਾਂ ਨੇ, ਉਹ ਚਾਹੁੰਦੀਆਂ ਨੇ ਵੀ ਅਸੀਂ ਖੂਬਸੂਰਤ ਰਹੀਏ, ਸਾਡੀ ਜਿਹੜੀ ਛਾਤਨ ਹੈ, ਸਾਡੀ ਛਾਤੀ ਹੈ ਜਿਹੜੀ, ਇਹ ਢਿੱਲੀ ਨਾ ਹੋਵੇ। ਪਰ ਜਿਹੜੀ ਖੂਬਸੂਰਤੀ ਹੈ ਉਹ ਤਾਂ ਇੱਕ ਦਿਨ ਹਨਾ ਚਲੀ ਹੋ ਜਾਣੀ, ਕਿਉਂਕਿ ਉਮਰ ਦੇ ਹਿਸਾਬ ਨਾਲ ਖੂਬਸੂਰਤੀ ਚਲੀ ਜਾਣੀ ਹੈ। ਪਰਮਾਤਮਾ ਦੀ ਤਾਂ ਹੋਇਆ, ਕਹਿੰਦੇ ਜਵਾਨੀ ਆਈ ਹੈ ਤਾਂ ਬੁਢਾਪਾ ਵੀ ਆਉਣਾ, ਬਚਪਨ ਗਿਆ ਹੈ ਨਾ, ਸਾਰਾ ਕੁਝ ਏਦਾਂ ਚੱਲੀ ਜਾਣਾ ਹੈ। ਪਰ ਜਿਹੜੀ ਇੱਕ ਵਾਰੀ ਤੁਹਾਨੂੰ ਬਿਮਾਰੀ ਤੁਸੀਂ ਆਪਣੇ ਆਪ ਸਹੇੜ ਲਈ, ਉਹਨੂੰ ਤੁਸੀਂ ਨਹੀਂ ਖਤਮ ਕਰ ਸਕਦੇ ਹੈਗੇ। ਤਾਂ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਇਹੀ ਹੈ ਕਿ ਪਲੀਜ਼ ਥੋੜਾ ਜਿਹਾ ਇਹਨਾਂ ਚੀਜ਼ਾਂ ਤੋਂ ਬਚ ਕੇ ਤੁਸੀਂ ਆਪਣੀ ਸਿਹਤ ਵੱਲ ਧਿਆਨ ਦੇਵੋ। ਇੱਕ ਤਾਂ ਆਪਣਾ ਖਾਣ ਪੀਣ ਸੁਧਾਰੋ ਤੇ ਦੂਸਰਾ ਜਿਹੜਾ ਦੁੱਧ ਰੋਕਣ ਵਾਲੀਆਂ ਨਾ ਦਵਾਈਆਂ ਨੇ, ਮੇਨ ਕਾਰਨ ਬ੍ਰੈਸਟ ਕੈਂਸਰ ਦਾ ਇਹੀ ਕਾਰਨ ਬਣ ਰਹੀਆਂ ਨੇ, ਕਿਉਂਕਿ ਬ੍ਰੈਸਟ ਦੇ ਵਿੱਚ ਜਦੋਂ ਦੁੱਧ ਜੰਮਦਾ, ਉਹਦੀਆਂ ਗੱਠਾਂ ਬਣਦੀਆਂ ਨੇ ਤੇ ਹੌਲੀ ਹੌਲੀ ਉਹ ਪੀਕ ਬਣ ਕੇ ਹਨਾ ਕੈਂਸਰ ਦਾ ਰੂਪ ਧਾਰਨ ਕਰਦੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ Maa ka pyar or vlogs ਹੈ। ਇਦਾਂ ਦੀਆਂ ਹੋਰ ਬਹੁਤ ਸਾਰੀਆਂ ਹਨਾ ਨੌਲੇਜ ਦੀਆਂ ਗੱਲਾਂ ਤੇ ਹੋਰ ਬਹੁਤ ਸਾਰੀਆਂ ਵੀਡੀਓਜ਼ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਰਹੀਏ, ਇਸ ਲਈ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।